ਨਾਮ ਹੈ ਜੀ?
ਗੁਰਸਰਨ ਸਿੰਘ ਨਾਮ ਆ ਜੀ।
ਸਰ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਰੀਬ ਪੌਣੇ ਤਿੰਨ ਸਾਲ ਪਹਿਲਾਂ ਇਹ ਸਰਕਾਰ ਨੇ ਵਾਅਦੇ ਤੇ ਦਾਅਵੇ ਕੀਤੇ ਸੀ। ਹੁਣ ਜਿਮਨੀ ਚੋਣਾਂ ਦਾ ਮਾਹੌਲ ਹੈ ਤੇ ਫਿਰ ਤੋਂ ਵਾਅਦੇ ਤੇ ਦਾਅਵੇ ਕੀਤੇ ਜਾ ਰਹੇ ਨੇ। ਕੀ ਹੁਣ ਤੱਕ ਜਿਹੜੇ ਪਹਿਲਾਂ ਕੀਤੇ ਸੀ ਉਹ ਪੂਰੇ ਹੋਏ ਨੇ ਜਾਂ ਨਵੇਂ ਉਮੀਦ ਹੈ ਕਿ ਵੀ ਨਵੇਂ ਪੂਰੇ ਹੋ ਜਾਣਗੇ?
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਇੱਕ ਨਾਟਕਕਾਰੀ ਸਰਕਾਰ ਆ।
ਜੀ। ਜੀ।
ਮੌਕੇ ਮੌਕੇ ਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ।
ਜੀ।
ਪਰ ਇਸ ਸਰਕਾਰ ਨੇ ਜੋ ਪਹਿਲਾਂ ਵਾਅਦੇ ਕੀਤੇ ਵੀ ਬਦਲਾਅ ਲਿਆਵਾਂਗੇ, ਬਦਲਾਅ ਕੀ ਆਇਆ?
ਹਾਂਜੀ।
ਅੱਜ ਨੌ ਨਸ਼ਾਖੋਰੀ ਨੂੰ ਮੁਕਤ ਕਰਨ ਲਈ ਕਿਹਾ ਸੀ, ਨਸ਼ਾਖੋਰੀ ਪਹਿਲਾਂ ਨਾਲੋਂ ਡਬਲ ਹੋ ਚੁੱਕੀ ਆ।
ਜੀ।
ਮਾਵਾਂ ਦੇ ਪੁੱਤ, ਨੌਜਵਾਨ ਧੀਆਂ, ਨੌਜਵਾਨ ਪੁੱਤ ਨਸ਼ੇ ਤੇ ਗਲਤਾਨ ਹੋ ਕੇ ਅੱਜ ਡੈਥਾਂ ਹੋ ਰਹੀਆਂ ਨੇ।
ਜੀ।
ਦੂਸਰੀ ਗੱਲ, ਗੈਂਗਸਟਰ ਜਿਸ ਤਰ੍ਹਾਂ ਕਿਹਾ ਸੀਗਾ ਵੀ ਅਸੀਂ ਇੱਥੋਂ ਗੈਂਗਸਟਰ ਖਤਮ ਕਰ ਦਿਆਂਗੇ, ਪਰ ਅੱਜ ਜ਼ੁਲਮ ਬਹੁਤ ਵੱਧ ਚੁੱਕਿਆ।
ਜੀ।
ਹਰ ਵਪਾਰੀ ਵਰਗ, ਚਾਹੇ ਕੋਈ ਕਿਸਾਨ ਆ, ਰਾਤ ਬਰਾਤੇ ਆਪਣੇ ਖੇਤ ਦੇ ਵਿੱਚ ਜਾਣ ਤੋਂ ਝਿਜਕਦਾ। ਵਪਾਰੀ ਵਰਗ ਵੀ ਬਹੁਤ।